ਇੱਕ ਜੱਟ ਨਵਾਂ ਨਵਾਂ ਸ਼ਹਿਰ 'ਚ ਆਇਆ। ਜਦ ਹੁਣ ਉਹ ਬਾਜ਼ਾਰ ਦੇ ਵਿੱਚ ਲੰਘਣ ਲੱਗਿਆ ਤਾਂ ਉਹਨੇ ਕੀ ਦੇਖਿਆ? ਇੱਕ ਹਲਵਾਈ ਆਪਣੀ ਦੁਕਾਨ ਤੇ ਮਿਠਾਈ ਸਜਾ ਕੇ ਬੈਠਿਆ। ਹੁਣ ਮਿਠਾਈ ਨੂੰ ਦੇਖ ਕੇ ਜੱਟ ਦੇ ਮੂੰਹ 'ਚ ਪਾਣੀ ਆ ਗਿਆ। ਉਹ ਉੱਥੇ ਹੀ ਖੜ ਗਿਆ, ਅੱਗੇ ਪੈਰ ਨਾ ਪੁੱਟਿਆ ਤੇ ਸੋਚਣ ਲੱਗ ਗਿਆ ਕਿ ਕਿੰਨੀ ਸੋਹਣੀ ਮਿਠਾਈ ਆ, ਕਿੱਡੀ ਸਵਾਦ ਲੱਗਦੀ ਆ ਦੇਖਣ 'ਚ, ਵੀ ਕਿਉਂ ਨਾ ਇਹਨੂੰ ਖਾਇਆ ਜਾਵੇ। ਉਹ ਮਠਿਆਈ ਖਾਣ ਲਈ ਇੱਕ ਸਕੀਮ ਲੜਾਉਣ ਲੱਗਿਆ। ਫਿਰ ਉਹਨੇ ਇੱਕ ਸਕੀਮ ਲੜਾਈ। ਜੱਟ ਨੇ ਇੱਕ ਤਿੱਲਾ ਚੁੱਕਿਆ ਤੇ ਹੁਣ ਦੁਕਾਨਦਾਰ ਉੱਥੇ ਬੈਠਾ ਸੀ। ਦੁਕਾਨਦਾਰ ਦੀ ਅੱਖਾਂ ਦੇ ਅੱਗੇ ਤਿੱਲਾ ਐਂ ਕਰਨ ਲੱਗ ਗਿਆ। ਉਹ ਦੁਕਾਨਦਾਰ ਦੇਖੀ ਜਾ ਰਿਹਾ ਸੀ ਵੀ ਇਹ ਕੀ ਕਰ ਰਿਹਾ। ਉਹ ਜੱਟ ਨੂੰ ਕਹਿੰਦਾ ਕਹਿੰਦਾ ਕੀ ਕਹਿੰਦਾ ਤੂੰ ਮੂਰਖ ਹੈ, ਤੂੰ ਪਾਗਲ ਹੈ, ਤੂੰ ਇਹ ਕੀ ਕਰ ਰਿਹਾ? ਜੱਟ ਕਹਿੰਦਾ ਮੈਂ ਤਾਂ ਬਸ ਆਹੀ ਚੈੱਕ ਕਰਨਾ ਸੀ ਵੀ ਤੈਨੂੰ ਦਿਖਦਾ ਹੈ ਕਿ ਨਹੀਂ ਦਿਖਦਾ, ਤੂੰ ਅੰਨਾ ਹੈ ਜਾਂ ਸੁਜਾਖਾ ਹੈ? ਦੁਕਾਨਦਾਰ ਕਹਿੰਦਾ ਮੈਨੂੰ ਤੇਰੇ ਨਾ ਦਿਮਾਗ 'ਚ ਫਰਕ ਲੱਗਦਾ। ਕਹਿੰਦਾ ਲੈ ਫਰਕ ਮੇਰੇ ਦਿਮਾਗ 'ਚ ਨਹੀਂ, ਫਰਕ ਤਾਂ ਕਹਿੰਦੇ ਤੇਰੇ ਦਿਮਾਗ 'ਚ ਹੈ। ਉਹ ਕਹਿੰਦਾ ਕਿਉਂ, ਮੇਰੇ ਦਿਮਾਗ 'ਚ ਕਿਉਂ ਫਰਕ ਹੈ? ਕਹਿੰਦਾ ਹੋਰ ਕੀ। ਕਹਿੰਦਾ ਤੈਨੂੰ ਦਿਖਦਾ ਨਹੀਂ ਮਠਿਆਈ ਕਿੱਡੀ ਸੋਹਣੀ ਆ? ਕਹਿੰਦਾ ਹਾਂ। ਫਿਰ ਕਹਿੰਦਾ ਤੈਨੂੰ ਖਾਣ ਨੂੰ ਨਹੀਂ ਜੀ ਕਰਦਾ ਇਹਨੂੰ? ਕਹਿੰਦਾ ਬਥੇਰਾ ਕਰਦਾ। ਕਹਿੰਦਾ ਫਿਰ ਬੈਠਾ ਕੀ ਦੇਖਦਾ, ਖਾ ਲੈ ਇਹਨੂੰ। ਹਲਵਾਈ ਕਹਿੰਦਾ ਅੱਛਾ। ਕਹਿੰਦਾ ਤੂੰ ਮੈਨੂੰ ਪਾਗਲ ਸਮਝਦਾ। ਕਹਿੰਦਾ ਜੇ ਮੈਂ ਮਠਿਆਈ ਖਾਣ ਲੱਗ ਗਿਆ ਨਾ, ਮੇਰੇ ਜਵਾਕ ਭੁੱਖੇ ਮਰ ਜਾਣੇ ਆ। ਜੱਟ ਕਹਿੰਦਾ ਲੈ ਐਦਾਂ ਕਿੱਦਾਂ ਜਵਾਕ ਭੁੱਖੇ ਮਰ ਜਾਣਗੇ? ਕਹਿੰਦਾ ਤੂੰ ਸਹੀ ਕਹਿੰਦਾ। ਕਹਿੰਦਾ ਹਾਂ, ਜੇ ਮੈਂ ਮਠਿਆਈ ਖਾਣ ਲੱਗ ਗਿਆ ਮੇਰੇ ਤਾਂ ਜਵਾਕ ਭੁੱਖੇ ਮਰ ਜਾਣੇ ਆ। ਜੱਟ ਕਹਿੰਦਾ ਫਿਰ ਤੂੰ ਪਰੇ ਹੋ। ਉਹ ਹਲਵਾਈ ਜੀ ਨੂੰ ਧੱਕਾ ਮਾਰ ਕੇ ਪਾਸੇ ਕਰ ਦਿੰਦਾ ਤੇ ਆਪ ਉੱਥੇ ਬਹਿ ਜਾਂਦਾ ਤੇ ਹੁਣ ਮਠਿਆਈ ਖਾਣ ਲੱਗ ਜਾਂਦਾ। ਤੇ ਜਦੋਂ ਉਹ ਦੁਕਾਨਦਾਰ ਦੇਖਦਾ, ਉਹਨੂੰ ਕਹਿੰਦਾ ਵੀ ਤੂੰ ਆਹ ਕੀ ਕਰ ਰਿਹਾ? ਕਹਿੰਦਾ ਲੈ ਜੇ ਮਠਿਆਈ ਖਾਣ ਨਾਲ ਜਵਾਕ ਮਰਦੇ ਨੇ ਭੁੱਖੇ ਤਾਂ ਮੇਰੇ ਤਾਂ ਕੱਲ ਮਰਦੇ ਅੱਜ ਮਰਨ, ਮੈਨੂੰ ਤਾਂ ਕੋਈ ਟੈਨਸ਼ਨ ਨਹੀਂ। ਹੁਣ ਮੈਂ ਮਠਿਆਈ ਖਾ ਰਿਹਾ, ਤੈਨੂੰ ਕੀ ਪ੍ਰੋਬਲਮ ਆ? ਹੁਣ ਉਹ ਆਪਣੀ ਮਠਿਆਈ ਬਰਬਾਦ ਹੁੰਦੇ ਹੋਏ ਦੇਖਦਾ ਹਲਵਾਈ, ਉਹਨੂੰ ਬੜਾ ਗੁੱਸਾ ਚੜਦਾ, ਬੜੀਆਂ ਲਾਲ ਪੀਲੀਆਂ ਅੱਖਾਂ ਕੱਢਦਾ ਤੇ ਜੱਟ ਨੂੰ ਧੱਕਾ ਮਾਰ ਕੇ ਪਿੱਛੇ ਕਰਨ ਦੀ ਕੋਸ਼ਿਸ਼ ਕਰਦਾ। ਜਦੋਂ ਉਹਨੂੰ ਧੱਕਾ ਮਾਰਦਾ, ਹੁਣ ਉਹ ਕਿੱਥੇ ਹਿੱਲਦਾ, ਉਹ ਤਾਂ ਉੱਥੇ ਚੌਂਕੜਾ ਮਾਰ ਕੇ ਬਹਿ ਜਾਂਦਾ ਤੇ ਝੱਟ ਲਾ ਲੈਂਦਾ ਮਠਿਆਈ ਖਾਣ ਤੇ। ਹੁਣ ਹਲਵਾਈ ਨੂੰ ਗੁੱਸਾ ਚੜੀ ਜਾਂਦਾ ਤੇ ਉਹਨੂੰ ਕਹਿੰਦਾ ਵੀ ਤੂੰ ਇੱਥੋਂ ਚਲਾ ਜਾ, ਅੱਖਾਂ ਲਾਲ ਪੀਲੀਆਂ ਜਿਹੀਆਂ ਕੱਢਦਾ, ਪਰ ਉਹ ਕਿੱਥੇ ਪਰਵਾਹ ਕਰਦਾ। ਉਹ ਕਹਿੰਦਾ ਯਾਰ ਤੂੰ ਕਿਉਂ ਟੈਨਸ਼ਨ ਲੈਣਾ, ਮਠਿਆਈ ਤਾਂ ਮੈਂ ਖਾ ਰਿਹਾ, ਦੱਸ ਭੁੱਖੇ ਮਰਨਗੇ ਬੱਚੇ ਮੇਰੇ ਮਰਨਗੇ, ਤੂੰ ਆਪਦਾ ਆਰਾਮ ਨਾਲ ਬੈਠ। ਐਦਾਂ ਕਰਦੇ ਕਰਦੇ ਜੱਟ ਉਹਦੀ ਸਾਰੀ ਮਠਿਆਈ ਖਾ ਜਾਂਦਾ ਤੇ ਉਹ ਵਿਚਾਰਾ ਖੜਾ ਦੇਖੀ ਜਾਂਦਾ। ਸੋ ਇਹ ਹੈਗਾ ਸਾਰਾ ਸਕੀਮ ਦਾ ਕੰਮ। ਸਮੀ ਉਹ ਸਕੀਮ ਲਾ ਕੇ ਉਹਦੀ ਮਠਿਆਈ ਖਾ ਜਾਂਦਾ। ਲਓ ਜੀ, ਵੀਡੀਓ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਜਿਹੜੀਆਂ ਇਹ ਸਟੋਰੀਆਂ ਮੈਂ ਤੁਹਾਨੂੰ ਸੁਣਾਉਂਦੀ ਆ ਜਾਂ ਗੱਲਾਂ ਬਾਤਾਂ ਆਪਾਂ ਵੀ ਕਿਤੇ ਤੋਂ ਸੁਣੀਆਂ ਹੋਈਆਂ ਨੇ, ਕੋਈ ਦਿਮਾਗ 'ਚ ਆ ਜਾਂਦੀ ਆ ਤਾਂ ਤੁਹਾਡੇ ਨਾਲ ਸ਼ੇਅਰ ਕਰ ਲਈਦੀ ਆ, ਕਿਉਂਕਿ ਹੱਸਣ ਲਈ ਇਹੋ ਜਿਹੀਆਂ ਗੱਲਾਂ ਬਾਤਾਂ ਹੋਣੀਆਂ ਬਹੁਤ ਜ਼ਰੂਰੀ ਨੇ ਤੇ ਤੁਹਾਡੀਆਂ ਟੈਨਸ਼ਨਾਂ ਭਜਾਉਣ ਲਈ ਇਹ ਗੱਲਾਂ ਬਾਤਾਂ ਆਪਾਂ ਪਾਉਂਦੇ ਆ ਤੇ ਵੀਡੀਓ ਪਾਉਂਦੇ ਆ ਜੀ। ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰਿਓ, ਲਾਈਕ ਕਰਿਓ। Thank you so much. ਸਤਿ ਸ਼੍ਰੀ ਅਕਾਲ।